ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਹੈਗੇ ਸੀ ਜੈਪੁਰ ਦੇ ਵਿੱਚ। ਜੈਪੁਰ ਤੋਂ ਹੁਣ ਆਪਾਂ ਜਾ ਰਹੇ ਹਾਂ ਅਜਮੇਰ ਨੂੰ। ਉੱਥੇ ਗੁਰਦੁਆਰਾ ਸਾਹਿਬ ਤੋਂ ਬਲੌਗ ਆਪਾਂ ਤਾਂ ਨਹੀਂ ਸ਼ੁਰੂ ਕਰਿਆ, ਉੱਥੇ ਪਾਠ ਚੱਲ ਰਿਹਾ ਸੀ, ਇਸ ਕਰਕੇ ਬਲੌਗ ਆਪਾਂ ਥੋੜ੍ਹਾ ਜਿਹਾ ਅੱਗੇ ਤੋਂ ਸਟਾਰਟ ਕਰਿਆ। ਅਜਮੇਰ ਦੇ ਵਿੱਚ ਦੇਖਣ ਵਾਲੀ ਜਗ੍ਹਾ ਹੈਗੀਆਂ, ਜਿਵੇਂ ਦਰਗਾਹ ਹੈ ਉੱਥੇ ਤੇ ਆਪਣੇ ਉਧਰ ਲੇਕਾਂ ਹੈ ਕਾਫੀ। ਉਹ ਸਾਰੀਆਂ ਜਿਹੜੀਆਂ ਹੋਣਗੀਆਂ ਉਹ ਤੁਹਾਨੂੰ ਆਪਾਂ ਅੱਗੇ ਅਪਡੇਟ ਦੇਵਾਂਗੇ ਕਿੱਥੇ ਜਿੱਥੇ ਜਾਵਾਂਗੇ, ਹਨਾ। ਤੇ ਉਸ ਤੋਂ ਬਾਅਦ ਆਪਾਂ ਨੇ ਅੱਗੇ ਜਾਣਾ ਚਿਤੌੜਗੜ੍ਹ। ਜੇ ਆਪਣੇ ਕੋਲ ਅਜਮੇਰ ਦੇ ਵਿੱਚ ਟਾਈਮ ਬਚਿਆ ਤਾਂ ਆਪਾਂ ਅੱਗੇ ਚਿਤੌੜਗੜ੍ਹ ਜਾਵਾਂਗੇ, ਨਹੀਂ ਅਜਮੇਰ ਦੇ ਵਿੱਚ ਸਟੇ ਕਰਾਂਗੇ। Rajasthan ਦਾ ਇਹ ਪਾਸਾ ਵੀ ਸਟਾਰਟ ਹੋ ਜਾਂਦਾ ਹੈ। ਇੱਥੇ ਦੂਰ ਦੂਰ ਤੱਕ ਕੋਈ ਖੇਤੀਬਾੜੀ ਦਾ ਕੋਈ ਨਾਂ ਥੇ ਨਹੀਂ ਹੈਗਾ। ਆਪਾਂ ਜੈਪੁਰ ਤੋਂ ਨਾ 30-35 ਕਿਲੋਮੀਟਰ ਅੱਗੇ ਆ ਗਏ। ਉਰੇ ਤੋਂ ਜਿਹੜਾ ਅਜਮੇਰ ਆ, ਅਜਮੇਰ ਜੈਪੁਰ ਤੋਂ ਹੈਗਾ ਸੀ 137 ਕਿਲੋਮੀਟਰ, 137 ਕਿਲੋਮੀਟਰ। ਜੇ ਆਪਾਂ ਚਿਤੌੜਗੜ੍ਹ ਲਾਉਂਦੇ ਤੇ ਉੱਥੇ ਤੇ ਜੈਪੁਰ ਤੋਂ, ਤਾਂ ਜੈਪੁਰ ਤੋਂ ਚਿਤੌੜਗੜ੍ਹ ਹੈਗਾ ਸੀ 167 ਕਿਲੋਮੀਟਰ, ਨਾ 367 ਕਿਲੋਮੀਟਰ। ਤਾਂ ਇੱਥੇ ਦੇਖੋ ਤੁਸੀਂ, ਮਤਲਬ ਦੂਰ ਦੂਰ ਤੱਕ ਕੋਈ ਤੁਹਾਨੂੰ ਖੇਤੀਬਾੜੀ ਨਹੀਂ ਹੈਗੀ, ਸਾਰੀ ਬੀਆਬਾਨ ਪਿਆ ਸਾਰਾ ਇਹ। ਇਹ ਜੈਪੁਰ ਤੋਂ ਹਜੇ ਆਪਾਂ 37 ਕੁ ਕਿਲੋਮੀਟਰ ਗਾਹਾਂ ਆ ਗਏ, 35-37 ਕੁ। ਐਦਾਂ ਦਾ ਰੇਤਾ ਹੀ ਰੇਤਾ ਆ ਦੇਖੋ।
ਅਜਮੇਰ ਇੱਥੋਂ ਰਹਿ ਗਿਆ 40 ਕਿਲੋਮੀਟਰ, 40 ਕਿਲੋਮੀਟਰ ਰਹਿ ਗਿਆ ਅਤੇ ਟਾਈਮ ਹੋ ਗਿਆ 9:15 ਵਜੇ ਦਾ ਅਤੇ ਆਪਾਂ ਚਾਹ ਪੀਣ ਲੱਗੇ ਹਾਂ। ਟਰੈਵਲਿੰਗ ਦਾ ਇੱਕ ਰੂਲ ਹੈ ਵੀ ਜਦੋਂ ਤੁਸੀਂ ਖਾਣਾ ਪੀਣਾ ਤਾਂ ਆਪਣਾ ਜਦੋਂ ਕੋਈ ਮੂਹਰੇ ਦੁਕਾਨ ਆਉਂਦੀ ਹੈ ਤਾਂ ਆਪਣਾ ਖਾ ਪੀ ਲਓ, ਨਹੀਂ ਤਾਂ 50-50 ਕਿਲੋਮੀਟਰ ਕਈ ਵਾਰ ਇੱਦਾਂ ਹੀ ਸਫ਼ਰ ਲੰਘ ਜਾਂਦਾ। ਤਾਂ ਇੱਥੇ ਵੀਰ ਨੇ ਚਾਹ ਬਣਾ ਕੇ ਦਿੱਤੀ ਆਪਾਂ ਨੂੰ। ਇਹਦੇ ਬੋਰਡ 'ਤੇ ਗੁੱਗਾ ਜ਼ਹਿਰ ਪੀਰ ਦੀ ਫੋਟੋ ਲੱਗੀ ਵੀ ਆ, ਇੱਥੋਂ ਪਤਾ ਲੱਗਦਾ ਵੀ ਇਹ ਗੁੱਗਾ ਜ਼ਹਿਰ ਪੀਰ ਦਾ ਭਗਤ ਆ। ਜਿਹੜਾ ਤੇਲ ਦਾ ਰੇਟ ਤਾ ਉਹ 108 ਰੁਪਏ 45 ਪੈਸੇ ਤਾ। ਕਹਿਣ ਦਾ ਭਾਵ ਜਿਹੜਾ ਹਰਿਆਣੇ ਵਿੱਚ ਤਾਂ 2 ਰੁਪਈਏ ਸਸਤਾ ਪੰਜਾਬ ਨਾਲੋਂ, ਅਤੇ ਪੰਜਾਬ ਨਾਲੋਂ ਇਹ 9-10 ਰੁਪਏ ਇੱਧਰ ਮਹਿੰਗਾ ਪੈ ਜਾਂਦਾ, 12 ਰੁਪਏ ਦਾ ਫਰਕ ਪੈ ਜਾਂਦਾ ਮਤਲਬ ਜੇ ਹਰਿਆਣੇ ਦੇ ਹਿਸਾਬ ਨਾਲ ਚੱਲੀਏ। ਕਹਿਣ ਦਾ ਭਾਵ ਜਦ ਆਪਾਂ ਹਰਿਆਣੇ ਤੋਂ ਆਪਾਂ Rajasthan ਨੂੰ ਆਈਏ ਤਾਂ ਆਪਣੇ ਨੂੰ ਟੈਂਕੀ ਫੁੱਲ ਕਰਾ ਲਓ। ਇਹ ਜਿਹੜਾ ਸਫ਼ਰ ਆ NH 8 'ਤੇ ਕਰ ਰਹੇ ਹਾਂ। ਮੁੰਬਈ ਇੱਥੋਂ ਰਹਿ ਗਿਆ 898 ਕਿਲੋਮੀਟਰ, ਅਜਮੇਰ ਰਹਿ ਗਿਆ 31 ਕਿਲੋਮੀਟਰ। ਇਹ ਜਿਹੜਾ ਰਸਤਾ ਹੈ, ਹਾਈਵੇ ਆ, ਇਹ ਆਪਾਂ ਨੂੰ ਮੁੰਬਈ ਨਾਲ ਜੋੜਦਾ।
ਅਜਮੇਰ ਰਹਿ ਗਿਆ ਇੱਥੋਂ 5 ਕਿਲੋਮੀਟਰ ਰਹਿ ਗਿਆ ਤੇ ਇੱਧਰ ਪਹਾੜ ਸ਼ੁਰੂ ਹੋ ਗਏ ਹੁਣ। ਅੱਗੇ ਛੋਟੇ ਛੋਟੇ ਪਹਾੜ ਆ, ਉਹ ਅੱਗੇ ਆਹ ਰਸਤਾ ਜਾਂਦਾ ਅਜਮੇਰ ਨੂੰ ਸਿੱਧਾ। ਇੱਥੋਂ 5 ਕਿਲੋਮੀਟਰ ਰਹਿ ਗਏ।
ਅਜਮੇਰ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ Ajmer sharife ਦੇ ਦਰਸ਼ਨ ਕਰਾਂਗੇ, ਜਿੱਥੇ ਕਿ Ajmer sharife ਦਾ ਸੰਬੰਧ ਬਾਬਾ ਫਰੀਦ ਜੀ ਨਾਲ ਕਿਵੇਂ ਜੁੜਦਾ, ਉਹ ਸਾਰੀ ਗੱਲਬਾਤ ਕਰਾਂਗੇ ਆਪਾਂ। ਸਾਹਮਣੇ ਤੁਸੀਂ ਔਰਤਾਂ ਦੇਖ ਰਹੇ ਹੋ, ਬੁੱਝੋ ਕਰਨ ਜਾ ਰਹੀਆਂ। ਬੁੱਝੋ ਦਾ ਮਤਲਬ ਹੁੰਦਾ ਵੀ ਆਪਣੇ ਹੱਥ ਪੈਰ ਧੋ ਕੇ ਮਸੀਤ ਦੇ ਅੰਦਰ ਵੀ ਸੁੱਚਮ ਹੋ ਕੇ ਜਾਂਦੇ ਆ। ਇਹ ਇੱਧਰ ਬਣਿਆ ਵਾ ਬੰਦਿਆਂ ਦਾ, ਇੱਕ ਪਾਸੇ ਬਣਿਆ ਵਾ ਔਰਤਾਂ ਦਾ। ਆ ਸਾਹਮਣੇ ਇੱਥੇ ਬੰਦੇ ਬਹਿ ਕੇ, ਸਾਹਮਣੇ ਟੂਟੀਆਂ ਲੱਗੀਆਂ, ਇਹਦੇ ਹੱਥ ਪੈਰ ਧੋ ਕੇ ਤਾਂ ਸੁੱਚਮ ਹੋ ਕੇ, ਤਾਂ ਉਸ ਤੋਂ ਬਾਅਦ ਇਹ ਇੱਥੇ ਫੁੱਲ ਲੈਂਦੇ ਆ। ਫੁੱਲ ਇੱਥੇ ਚੜ੍ਹਦੇ ਆ ਗੁਲਾਬ ਦੇ, ਆਹ ਇੱਕ ਚਿੱਟੇ ਚਿੱਟੇ ਫੁੱਲ ਆ, ਇਹ ਨਹੀਂ ਪਤਾ ਕਾਹਦੇ ਆ।
ਤੇ ਨਾਲ ਉਰੇ ਚਾਦਰਾਂ ਲੈਂਦੇ ਆ, ਜਿਵੇਂ ਆਪਣੇ ਰੁਮਾਲਾ ਸਾਹਿਬ ਚੜ੍ਹਦਾ ਤਾਂ ਇੱਥੇ ਚਾਦਰ ਚੜ੍ਹਦੀ ਆ। ਬਾਬਾ ਫਰੀਦ ਜੀ ਦਾ ਕੀ ਰਿਸ਼ਤਾ ਜੁੜਦਾ, ਉਹ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ। ਭਾਰਤ ਵਿੱਚ ਟੋਟਲ ਚਾਰ ਸਿਲਸਿਲੇ ਹੋਏ ਨੇ। ਜੇ ਆਪਾਂ ਗੱਲਬਾਤ ਕਰੀਏ ਇਹ ਰੇਲਵੇ ਸਟੇਸ਼ਨ ਤੋਂ, ਰੇਲਵੇ ਸਟੇਸ਼ਨ ਤੋਂ ਸਿਰਫ 10-15 ਮਿੰਟ ਦਾ ਰਸਤਾ ਇਹ। ਜੇ ਤੁਸੀਂ ਟ੍ਰੇਨ 'ਤੇ ਆਉਂਦੇ ਹੋ ਤਾਂ ਆਰਾਮ ਨਾਲ ਤੁਸੀਂ 10-15 ਮਿੰਟ ਤੁਰ ਕੇ ਇੱਥੇ ਪਹੁੰਚ ਸਕਦੇ ਹੋ। ਇੱਥੇ ਦਰਗਾਹ ਪੁੱਛ ਲਓ ਜਿਹਨੂੰ ਮਰਜ਼ੀ, ਅਜਮੇਰ ਦੇ ਵਿੱਚ ਸਭ ਤੋਂ ਮਸ਼ਹੂਰ ਹੈ ਇਹ। ਦਰਗਾਹ ਦੇ ਇਹ ਬਾਹਰ ਕੌਲਿਆਂ 'ਤੇ ਨਾ ਜਿਵੇਂ ਬਣਿਆ ਵਾ ਲੋਹੇ ਦਾ, ਆਹ ਦੇਖੋ ਜਿੰਦੇ ਤੇ ਆਪਣੀਆਂ ਖੰਭਣੀਆਂ ਉਹ ਬੰਨ੍ਹਦੇ ਆ ਇਹ ਉਰੇ। ਇਹ ਆਪਣੀਆਂ ਮੰਨਤਾਂ ਮੰਗਦੇ ਆ ਇੱਕਣਾ ਉਰੇ ਵੀ ਇਹਨਾਂ ਦਾ ਵੀ ਯਕੀਨ ਹੈ ਇਹਨਾਂ ਨੂੰ, ਜਿਵੇਂ ਵੀ ਉਹਦੀਆਂ ਮੰਨਤਾਂ ਪੂਰੀਆਂ ਹੁੰਦੀਆਂ। ਉਰੇ ਆਪਾਂ ਬੰਨ੍ਹਦੀ ਵੀ ਤੁਹਾਨੂੰ ਦਿਖਾਵਾਂਗੇ। ਇਹ ਨਾ ਕਈ ਗੱਠਾਂ ਜਿਹੀਆਂ ਮਾਰਦੇ ਆ, ਪਹਿਲਾਂ ਆਪਾਂ ਦੇਖਿਆ ਤਾਂ ਵੀਰ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਅੰਦਰ ਦੇਖਾਂਗੇ, ਇਹਨੂੰ ਦੋ ਦਰਵਾਜ਼ੇ ਆ, ਇੱਕ ਤਾਂ ਮੇਨ ਹੈ ਜਿੱਥੇ ਨੂੰ ਤੁਸੀਂ ਅੰਦਰ ਦਰਗਾਹ ਦੇ ਦਰਸ਼ਨ ਕਰਨੇ ਆ, ਹਨਾ, ਤੇ ਇੱਕ ਹੈਗਾ ਇੱਧਰ ਆ ਸਾਹਮਣੇ ਤੁਸੀਂ ਦੇਖ ਰਹੇ ਹੋ। ਇੱਥੇ ਇਹਨਾਂ ਨੇ ਅੰਦਰ ਜਾ ਕੇ ਹੈਗਾ ਵੀ ਜਿਵੇਂ ਤੁਸੀਂ ਜੰਨਤ ਦਾ ਦਰਵਾਜ਼ਾ ਕਹਿੰਦੇ ਆ, ਹਨਾ, ਵੀ ਉਹਦੇ ਉੱਥੇ ਦਰਵਾਜ਼ਾ ਬਣਿਆ ਵਾ, ਉੱਥੇ 10-20 ਰੁਪਏ ਰੱਖ ਕੇ ਮੱਥਾ ਟੇਕਦੇ ਆ ਲੋਕ, ਇੱਦਾਂ ਹੈ ਕੁਛ। ਆਪਾਂ ਅੰਦਰੋਂ ਮਾੜਾ ਜਿਹਾ ਸ਼ਾਟ ਲਾਵਾਂਗੇ, ਉਹ ਤੁਹਾਨੂੰ ਦਿਖਾਵਾਂਗੇ ਅੱਗੇ। ਇੱਥੇ ਮੈਂ ਪਤਾ ਕਰਿਆ ਸੀ, ਕਹਿੰਦੇ ਫੋਟੋਗ੍ਰਾਫੀ ਬਿਲਕੁਲ ਬੰਦ ਹੈ। ਇੱਥੇ ਨਾ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਨਾ ਆਪਣੇ ਬੰਦਗੀ ਕਰਦੇ ਆ। ਇਹ ਜਿਵੇਂ ਆਪਾਂ ਕੀਰਤਨ ਕਰਦੇ ਹਾਂ, ਇਹ ਆਪਣੇ ਰੱਬ ਨੂੰ ਇੱਦਾਂ ਖੁਸ਼ ਕਰਦੇ ਆ, ਠੀਕ ਆ। ਇਸ ਤੋਂ ਬਾਅਦ ਉਹ ਸਾਹਮਣੇ ਵੀਰ ਮੌਲਵੀ ਨੂੰ ਗੱਠਾਂ ਦੇ ਰਹੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਪਣੇ ਇੱਧਰ ਗੱਠਾਂ ਮਾਰਦੇ ਆ ਨਾਲ ਦੀ ਨਾਲ ਤੇ ਆਪਣੇ ਮੂੰਹ ਦੇ ਵਿੱਚ ਧਿਆ ਰਹੇ ਆ ਆਪਣੇ ਰੱਬ ਨੂੰ। ਤੇ ਇੱਧਰ ਵੀਰ ਕੁਛ ਨਾਲ ਖੜ੍ਹੇ ਤੇ ਅੱਖਾਂ ਮੀਚ ਕੇ ਹੱਥ ਜੋੜ ਕੇ ਖੜ੍ਹੇ ਆ, ਨੀਵੀਂ ਪਾ ਕੇ, ਸਿਰ ਝੁਕਾ ਕੇ। ਤੇ ਆਹ ਜਿੰਦੇ ਵੀ ਨਾਲ ਆ, ਨਾਲ ਹੀ ਚਾਬੀਆਂ ਹੁੰਦੀਆਂ ਇਹਦੇ ਵਿੱਚ, ਜਿੰਦੇ ਲਾ ਕੇ ਵਿੱਚੇ ਚਾਬੀਆਂ ਛੱਡ ਜਾਂਦੇ ਆ ਇਹ, ਇੱਦਾਂ ਕੁਛ। ਹੁਣ ਆਪਾਂ ਚੱਲਦੇ ਹਾਂ ਅੰਦਰ, ਲੈਂਦੇ ਮਾੜਾ ਜਿਹਾ ਸ਼ਾਟ, ਉੱਥੇ ਆਪਾਂ ਚੁੱਪ ਰਹਾਂਗੇ। ਆਹ ਜਿਹੜਾ ਕਲਿੱਪ ਦੇਖਿਆ ਸੀ ਤੁਸੀਂ ਨੇ, ਇਹ ਅੰਦਰ ਦਾ ਕਲਿੱਪ ਸੀ। ਉਸ ਤੋਂ ਬਾਅਦ ਆਹ ਬਾਹਰ ਜਿਵੇਂ ਆਪਾਂ ਗੁਟਕਾ ਸਾਹਿਬ ਪੜ੍ਹਦੇ ਹਾਂ ਬੈਠ ਕੇ, ਹੈ ਨਾ, ਇਹ ਵੀ ਇੱਕ ਨੇ ਛੋਟਾ ਮਤਲਬ ਲੈ ਕੇ ਹੱਥ ਦੇ ਵਿੱਚ, ਇਹ ਪਤਾ ਨਹੀਂ ਹੁਣ ਕੀ ਕਹਿੰਦੇ ਆ, ਹੈ ਨਾ, ਇਹ ਵੀ ਇੱਕ ਨੇ ਜਾਣੀ ਕਿ ਜਿਵੇਂ ਆਪਾਂ ਗੁਟਕਾ ਸਾਹਿਬ ਪੜ੍ਹਦੇ ਹਾਂ, ਇੱਕ ਨੇ ਬੈਠ ਕੇ ਔਰਤਾਂ ਰੱਬ ਦਾ ਨਾਮ ਜਪਦੀਆਂ ਤੇ ਇੱਕ ਨੇ ਬੰਦਿਆਂ ਦਾ ਲਹਿਦਾ ਬਣਿਆ ਵਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਚਾਰ ਸਿਲਸਿਲਿਆਂ ਦੀ, ਜਿਵੇਂ ਵੀ ਚਾਰ ਸਿਲਸਿਲੇ ਕਿਵੇਂ ਆ। ਸਭ ਤੋਂ ਪਹਿਲਾ ਸਿਲਸਿਲਾ ਹੈਗਾ ਸੀ ਮਤਲਬ ਵੀ ਖਵਾਜਾ ਮੋਈਦੀਨ ਚਿਸ਼ਤੀ। ਇਹ ਮਤਲਬ ਇਹਨਾਂ ਨੇ ਸਭ ਤੋਂ ਪਹਿਲਾਂ ਇੰਡੀਆ ਵਿੱਚ ਆ ਕੇ ਆਪਣਾ ਇਸਲਾਮ ਧਰਮ ਦਾ ਪ੍ਰਚਾਰ ਕੀਤਾ। ਇਹਨਾਂ ਦਾ ਜਨਮ ਈਰਾਨ ਵਿੱਚ ਹੋਇਆ। ਇਹ ਗਜਨੀ ਦੇ ਟਾਈਮ ਇੱਧਰ ਆਏ ਸਨ। ਇਹਨਾਂ ਦੇ ਚੇਲੇ ਜਿਹੜੇ ਸਨ ਉਹ ਬਖਤਿਆਰ ਕਾਕੀ ਜੀ ਹੋਏ ਹਨ। ਉਹਨਾਂ ਤੋਂ ਬਾਅਦ ਉਹ ਬਖਤਿਆਰ ਕਾਕੀ ਜੀ ਦੇ ਚੇਲੇ ਬਾਬਾ ਫਰੀਦ ਜੀ ਹੋਏ ਹਨ। ਬਾਬਾ ਫਰੀਦ ਜੀ ਪੰਜਾਬੀ ਗੁਰਮੁਖੀ ਵਿੱਚ ਬਾਣੀ ਲਿਖਦੇ ਸਨ। ਇਹਨਾਂ ਕਰਕੇ ਇਹਨਾਂ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਬਾਬਾ ਫਰੀਦ ਜੀ ਦੇ ਚੇਲੇ ਨਿਜ਼ਾਮੂਦੀਨ ਔਲੀਆ ਹੋਏ ਹਨ, ਜਿਨ੍ਹਾਂ ਦੀ ਦਰਗਾਹ ਦਿੱਲੀ ਵਿੱਚ ਅੱਜ ਵੀ ਬਣੀ ਹੋਈ ਹੈ। ਇਸ ਤਰ੍ਹਾਂ ਚਾਰ ਸਿਲਸਿਲੇ ਇੰਡੀਆ ਵਿੱਚ ਪ੍ਰਚਲਿਤ ਹੋਏ ਹਨ। ਇਹਨਾਂ ਨੇ ਇਸਲਾਮ ਧਰਮ ਦਾ ਪ੍ਰਚਾਰ ਕੀਤਾ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਬਾਬਾ ਫਰੀਦ ਜੀ ਪੰਜਾਬ ਤੋਂ ਹੋਏ ਹਨ। ਇਹ ਥਾਂ ਇਸਲਾਮ ਧਰਮ ਲਈ ਮੱਕੇ ਤੋਂ ਘੱਟ ਨਹੀਂ ਹੈ, ਕਿਉਂਕਿ ਇੰਡੀਆ ਵਿੱਚ ਸਭ ਤੋਂ ਪਹਿਲਾਂ ਇਸਲਾਮ ਧਰਮ ਦੀ ਨੀਂਹ ਇਸ ਜਗ੍ਹਾ ਤੋਂ ਹੀ ਰੱਖੀ ਗਈ ਸੀ। ਇਹ ਸੀ Ajmer sharife ਦਾ ਇਤਿਹਾਸ।